ਅੱਜ ਦੀ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਇੱਕ ਪਿਆਰ ਦੀ ਕਹਾਣੀ ਹੈ, ਮੁਹੱਬਤ ਦੀ ਕਹਾਣੀ ਹੈ। ਇਹ ਔਰਤਾਂ ਪ੍ਰਤੀ ਤੁਹਾਡਾ ਨਜ਼ਰੀਆ ਵੀ ਬਦਲੂਗੀ, ਜਿਹੜੇ ਔਰਤਾਂ ਨੂੰ ਹਮੇਸ਼ਾ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਔਰਤਾਂ ਗਲਤ ਨਹੀਂ ਹੁੰਦੀਆਂ, ਉਹਨਾਂ ਨੂੰ ਗਲਤ ਸਿਰਫ ਸਾਬਤ ਕੀਤਾ ਜਾਂਦਾ ਹੈ। ਇਹ ਜਿਹੜੀ ਜੋੜੀ ਸਾਡੇ ਨਾਲ ਬੈਠੀ ਹੈ, ਇਹ ਬਾਈ ਦਾ ਨਾਂ ਲੱਖਾ ਤੇ ਭੈਣ ਦਾ ਨਾਂ ਜੀਨਾ। ਇਹਨਾਂ ਦੀ ਪਿਆਰ ਕਹਾਣੀ ਦੀ ਅੱਜ ਤੁਹਾਨੂੰ ਸਾਰੀ ਦਾਸਤਾਂ ਦੱਸਾਂਗੇ। ਭੈਣ ਜੀਨਾ ਚਾਰ ਬੱਚਿਆਂ ਦੀ ਮਾਂ ਹੋ ਕੇ ਉਸ ਤੋਂ ਬਾਅਦ ਵਿਆਹ ਕਰਵਾਉਂਦੀ ਹੈ ਬਾਈ ਦੇ ਨਾਲ, ਪਰ ਵਿਆਹ ਵੀ ਇਸ ਤਰੀਕੇ ਦੇ ਨਾਲ ਕਰਵਾਉਣਾ ਕਰਵਾਉਂਦੀ ਹੈ ਕਿਉਂਕਿ ਭੈਣ ਦੀ ਪਹਿਲਾਂ ਤੇਰ੍ਹਾਂ ਸਾਲਾਂ ਦੀ ਉਮਰ ਦੇ ਵਿੱਚ ਮੈਰਿਜ ਕਰ ਦਿੱਤੀ ਜਾਂਦੀ ਹੈ ਪੰਤਾਲੀ ਸਾਲ ਦੀ ਉਮਰ ਦੇ ਸ਼ਖਸ ਦੇ ਨਾਲ। ਇਹ ਭੈਣ ਦੇ ਦੱਸਣ ਮੁਤਾਬਕ ਹੈ। ਭੈਣ ਦੱਸਦੀ ਹੈ ਕਿ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਬੜੀ ਨਰਕ ਬਣਦੀ ਹੈ। ਬਾਰਾਂ ਸਾਲਾਂ ਬਾਅਦ ਇਹ ਭੈਣ ਉਸ ਸ਼ਖਸ ਤੋਂ ਅਲੱਗ ਹੋਣ ਦਾ ਫੈਸਲਾ ਕਰਦੀ ਹੈ, ਪਰ ਮਾਪੇ ਉਸ ਦੀ ਸਾਰ ਨਹੀਂ ਲੈਂਦੇ, ਮਾਪੇ ਉਸ ਨੂੰ ਕਬੂਲ ਨਹੀਂ ਕਰਦੇ। ਫੇਰ ਭੈਣ ਕਹਿੰਦੀ ਹੈ ਕਿ ਮੈਂ ਅਲੱਗ ਤੋਂ ਰਹਿਣਾ ਬੱਚਿਆਂ ਨੂੰ, ਚਾਰ ਬੱਚਿਆਂ ਨੂੰ ਲੈ ਕੇ ਸ਼ੁਰੂ ਕਰ ਦਿੰਦੀ ਹਾਂ। ਤਾਂ ਫਿਰ ਕੰਮਕਾਰ ਕਰਦੀ ਹੈ ਤਾਂ ਉੱਥੇ ਇਸ ਬਾਈ ਦੇ ਨਾਲ ਭੈਣ ਦੀ ਮੁਹੱਬਤ ਸ਼ੁਰੂ ਹੋ ਜਾਂਦੀ ਹੈ। ਚਾਰ ਬੱਚਿਆਂ ਦੀ ਮਾਂ ਹੋਣ ਦੇ ਬਾਵਜੂਦ ਬਾਈ ਨੂੰ ਲੋਕ ਬਹੁਤ ਕਹਿੰਦੇ ਆ ਕਿ ਤੂੰ ਕਿੱਧਰ ਇਸ ਚਾਰ ਬੱਚਿਆਂ ਦੀ ਮਾਂ ਦੇ ਮਗਰ ਪੈ ਗਿਆ, ਪਰ ਬਾਈ ਪਿਆਰ ਕਰਨ ਲੱਗਦਾ ਹੈ ਤੇ ਇਸ ਲਈ ਉਹ ਪੂਰੀ ਦੁਨੀਆ ਦੇ ਨਾਲ ਲੜ ਪੈਂਦਾ। ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਭੈਣ ਹੋਰੀ ਦੱਸਦੇ ਆ ਕਿ ਬਾਈ ਨੂੰ ਨੰਗਾ ਕਰ ਕਰਕੇ ਪਿੰਡ ਦੇ ਲੋਕ ਸਾਰੇ ਕੁੱਟਦੇ ਸੀ ਤੇ ਪੂਰਾ ਦਾ ਪੂਰਾ ਪਿੰਡ ਇਹਨਾਂ ਦਾ ਵਿਰੋਧੀ ਸੀ। ਭੈਣ ਦੱਸਦੀ ਹੈ ਕਿ ਜਦੋਂ ਇਸ ਨੂੰ ਕੁੱਟਦੇ ਤਾਂ ਮੈਂ ਵੀ ਨਾਲ ਹੀ ਕੁੱਟ ਖਾਣ ਲੱਗ ਜਾਂਦੀ ਤੇ ਬਹੁਤ ਸਾਰਾ ਤਸ਼ੱਦਦ ਮੈਂ ਵੀ ਝੱਲਦੀ। ਫਿਰ ਇੱਕ ਦਿਨ ਇਹ ਫੈਸਲਾ ਲੈਂਦੇ ਆ ਕਿ ਅਸੀਂ ਤਾਂ ਅਲੱਗ ਨਹੀਂ ਹੋਣਾ। ਇਹਨਾਂ ਨੂੰ ਬਹੁਤ ਜਲੀਲ ਕੀਤਾ ਜਾਂਦਾ, ਬੰਨ੍ਹ ਕੇ ਕੁੱਟਿਆ ਜਾਂਦਾ, ਲੋਕ ਇਹਨਾਂ 'ਤੇ ਸਰੀਰਕ ਮਾਨਸਿਕ ਬਹੁਤ ਤਸ਼ੱਦਦ ਕਰਦੇ ਆ, ਪਰ ਭੈਣ ਹੋਰੀ ਇਹ ਦੋਵੇਂ ਡਟੇ ਰਹਿੰਦੇ ਆ ਤੇ ਫਿਰ ਆਖਰ 'ਤੇ ਵਿਆਹ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ ਤੇ ਉਸ ਤੋਂ ਪਹਿਲਾਂ ਕਿਵੇਂ ਗੁਜ਼ਰੀ ਹੈ, ਸਾਰੀ ਕਹਾਣੀ ਅੱਜ ਤੁਹਾਨੂੰ ਇਸ interview ਦੇ ਵਿੱਚ ਸੁਣਾਵਾਂਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਈ ਕਿਵੇਂ ਮਿਲੇ ਤੁਸੀਂ ਦੋਵੇਂ?
ਭਰਾ ਜੀ, ਅਸੀਂ ਤਾਂ ਪਹਿਲਾਂ ਤਾਂ ਅਸੀਂ ਇਕੱਠੇ ਕੰਮ ਕਰਦੇ ਸੀ, ਇੱਕ ਬਾਣੀਏ ਦੇ ਘਰੇ ਕੰਮ ਕਰਦੇ ਸੀਗੇ।
ਅੱਛਾ, ਕਿਤੇ ਕੰਮ ਕਰਦੇ ਸੀ ਤੁਸੀਂ?
ਹਾਂ, ਜਿੱਥੋਂ ਜਿੱਥੇ ਕੰਮ ਕਰਦੇ ਸੀਗੇ।
ਹੂੰ।
ਉਦੋਂ ਬਾਅਦ ਬਸ ਸਾਡਾ ਥੋੜ੍ਹਾ ਬਹੁਤਾ ਰਿਲੇਸ਼ਨਸ਼ਿਪ ਹੋਇਆ ਆਪਸ ਵਿੱਚ, ਮਿਲਦੇ ਜੁਲਦੇ ਸੀਗੇ।
ਹੂੰ। ਹੂੰ।
ਵੀ ਉਦੋਂ ਬਾਅਦ ਬਸ ਜਦੋਂ ਇਹਨਾਂ ਦਾ ਉਹ ਕਹਾਣੀ ਹੋ ਗਈ ਤੋਂ ਵਿਗੜ ਗਿਆ ਕੰਮ।
ਹੂੰ।
ਉਦੋਂ ਬਾਅਦ ਸਾਡਾ ਉਹ ਹੋਇਆ।
ਹੂੰ। ਕੀ ਕਹਾਣੀ ਸੀ ਤੁਹਾਡੀ ਜੀ, ਕਿਵੇਂ ਕੀ ਵਿਗੜੀ ਬਾਈ ਜੀ ਨੂੰ ਤੁਸੀਂ ਕਿਵੇਂ ਮਿਲੇ? ਉਸ ਤੋਂ ਪਹਿਲਾਂ ਦੀ ਕੀ ਕਹਾਣੀ ਸੀ ਤੁਹਾਡੀ? ਉਸ ਤੋਂ ਪਹਿਲਾਂ ਦੀ ਨਹੀਂ, ਪਹਿਲਾਂ ਇਹ ਦੱਸੋ ਵੀ ਬਾਈ ਨੂੰ ਮਿਲੇ ਜਦੋਂ ਤਾਂ ਤੁਸੀਂ ਅਲੱਗ ਰਹਿੰਦੇ ਸੀ?
ਹਾਂਜੀ।
ਹੂੰ।
ਹਾਂਜੀ, ਅੱਡ ਮਾਂ ਪਿਓ ਨਾਲੋਂ ਅੱਡ ਰਹਿੰਦੀ ਸੀ। ਮੈਂ ਕੰਮ ਕਰਨ ਜਾਂਦੀ ਸੀ ਜੀ, ਜਿੱਥੇ ਕੰਮ ਕਰਦੀ ਸੀ।
ਹੂੰ।
ਬਸ ਉੱਥੇ ਘਰੇ ਆਉਂਦੇ ਜਾਂਦੇ ਸੀ, ਗੱਲਬਾਤ ਹੁੰਦੀ ਸੀ, ਬਸ ਇੰਨੀ ਮੋਹ ਪਿਆਰ ਪੈ ਗਿਆ ਜੀ।
ਹੂੰ। ਹੂੰ।
ਅਤੇ ਜਦੋਂ ਘਰੇ ਵੀ ਆਉਣ ਲੱਗੇ ਜੋ ਬੰਦਾ ਖਰਚਾ ਪਾਣੀ ਦਿੰਦਾ ਉਹ ਤਾਂ ਘਰੇ ਵੀ ਆਊਗਾ ਜੀ, ਗਲੀ 'ਚ ਵੀ ਆਊਗਾ।
ਹੂੰ ਹੂੰ
ਤਾਂ ਕਰਕੇ ਮਾਂ ਬਾਪਾਂ ਨੂੰ ਚੰਗਾ ਨਹੀਂ ਲੱਗਿਆ।
ਹੂੰ ਮਤਲਬ ਤੁਹਾਡੇ ਅਹ, ਪਹਿਲਾਂ ਅਹ, ਜਿਵੇਂ ਚਲੋ ਆਪਾਂ ਆਫ ਕੈਮਰਾ ਤੇ ਗੱਲ ਕਰ ਲਈ ਸੀ, ਤੁਸੀਂ ਤੁਹਾਡੀ ਪਹਿਲਾਂ ਮੈਰਿਜ ਹੋਈ ਸੀਗੀ ਤੇ ਉਸ ਤੋਂ ਤੁਹਾਡੇ ਕੋਲੇ ਚਾਰ ਬੱਚੇ ਵੀ ਸੀ, ਹਨਾ?
ਹਾਂਜੀ।
ਉਸ ਤੋਂ ਬਾਅਦ ਤੁਸੀਂ ਅਲੱਗ ਹੋ ਗਏ ਆਪਣੇ ਪਤੀ ਨਾਲੋਂ।
ਹਾਂਜੀ।
ਇਹ ਚਾਰ ਬੱਚਿਆਂ ਤੋਂ ਬਾਅਦ ਫਿਰ ਅ, ਅਲੱਗ ਰਹਿਣ ਤੋਂ ਬਾਅਦ ਫਿਰ ਰਿਸ਼ਤਾ ਬਣਦਾ ਤੁਹਾਡੇ ਨਾਲ?
ਹਾਂਜੀ ਹਾਂਜੀ।
ਹਾਂਜੀ। ਹੂੰ ਅ, ਬਈ ਬੰਦੇ ਨੂੰ ਹੁੰਦਾ ਹੈ ਵੀ ਚਲੋ ਮੋਹ ਪਿਆਰ ਤਾਂ ਹੋ ਜਾਂਦਾ ਹੈ ਨਾ, ਫਿਰ ਚਾਰ ਬੱਚਿਆਂ ਦੀ ਮਾਂ ਦੇ ਨਾਲ ਰਿਸ਼ਤਾ ਜੋੜਨਾ ਕਿਵੇਂ ਅ, ਔਖਾ ਸੀ?
ਹਾਂਜੀ ਬਾਈ।
ਦੁਨੀਆ ਤਾਂ ਕਹਿੰਦੀ ਹੋਊਗੀ ਵੀ ਬਹੁਤ ਗਲਤ ਕੰਮ ਹੈ।
ਨਹੀਂ ਭਰਾ, ਆਪਣੇ ਵਾਸਤੇ ਤਾਂ ਜੋ ਆਪਾਂ ਨੂੰ ਬੰਦਾ ਚਾਹੁੰਦਾ ਹੁੰਦਾ ਨਾ, ਆਪਾਂ ਨੂੰ ਉਹਦੇ ਵਾਸਤੇ ਕੋਈ ਨਹੀਂ ਹੈਗਾ। ਚਾਹੇ ਜਵਾਕ ਆਪ ਮੇਰੇ, ਚਾਹੇ ਮੇਰਾ ਖੁਦ ਦਾ ਵਿਆਹ ਹੁੰਦਾ, ਮੇਰੇ ਵੀ ਵੀ ਜਵਾਕ ਹੁੰਦੇ, ਚਾਹੇ ਇਹਨਾਂ ਦੇ ਜਵਾਕ ਹੈ ਜਾਂ ਮੇਰੇ ਜਵਾਕ ਹੈ, ਮੇਰੇ ਜਵਾਕ ਹੀ ਨਾ ਉਹ ਕੋਈ ਨਹੀਂ ਹੁੰਦਾ ਸੀ।
ਹੂੰ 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 ਤੁਸੀਂ ਕੋਈ ਫਰਕ ਨਹੀਂ ਸਮਝਿਆ?
ਨਹੀਂ।
ਲੋਕਾਂ ਨੇ ਤੁਹਾਨੂੰ ਸਮਝਾਇਆ ਵੀ ਕਿਉਂ ਇਹ ਕਰਦਾ ਬਈ?
ਲੋਕਾਂ ਨੇ ਪਾਬੰਦੀ ਨਹੀਂ।
ਹੂੰ ਨਹੀਂ ਕਿਹਾ ਤਾਂ ਹੋਣਾ ਲੋਕਾਂ ਨੇ।
ਲੋਕਾਂ ਨੂੰ, ਲੋਕ ਤਾਂ ਬਹੁਤ ਕੁਛ ਕਹਿੰਦੇ ਆ ਵੀ ਕੀ ਲੈਣਾ ਤੂੰ।
ਹੂੰ ਹੂੰ
ਲੋਕ ਤਾਂ ਬਹੁਤ ਕੁਛ ਕਹਿੰਦੇ ਨੇ, ਇਹ ਗੱਲਾਂ ਤਾਂ ਆਪਾਂ ਨੇ ਕੁਛ ਨਹੀਂ ਮੰਨਣਾ।
ਹੂੰ ਹੂੰ
ਆਪਾਂ ਤਾਂ ਬਸ ਜੋ ਜਵਾਕ ਆ ਇਹਦੇ ਆ, ਜੋ ਮੇਰੇ ਆ।
ਹੂੰ ਜਦੋਂ ਰਿਸ਼ਤਾ ਹੀ ਜੁੜ ਗਿਆ ਫਿਰ ਜਦੋਂ ਸਾਰਾ ਕੁਝ ਇੱਕ ਹੋ ਜਾਂਦਾ ਨਾ।
ਹਾਂ, ਸਾਰਾ ਕੁਛ ਹੀ ਆ।
ਹੂੰ ਅ ਬਈ ਕੀ ਖਾਸ ਲੱਗਿਆ ਇਹਨਾਂ 'ਚ ਤੁਹਾਨੂੰ
ਖਾਸ ਤਾਂ ਬਈ ਬਸ ਪਸੰਦ ਹੀ ਹੁੰਦੀ ਹੈ ਆਪਣੀ।
ਪਸੰਦ ਵਾਲਾ? ਹੂੰ ਤੁਹਾਨੂੰ ਕੀ ਖਾਸ ਲੱਗਿਆ ਜੀ ਇਹਨਾਂ 'ਚ?
ਇਹਨਾਂ ਦਾ ਨੇਚਰ ਸਹੀ ਸੀ ਜੀ।
ਹੂੰ
ਕਿਸੇ ਨਾਲ ਫਾਲਤੂ ਜਾਣ ਨਹੀਂ ਦਿੰਦੇ ਸੀ।
ਹੂੰ
ਆਪ ਹੀ ਛੱਡ ਕੇ ਆਉਣਾ, ਆਪ ਹੀ ਲੈ ਕੇ ਆਉਣਾ।
ਹੂੰ
ਬਾਜ਼ਾਰ 'ਚ ਨਹੀਂ ਇਕੱਲੀ ਨੂੰ ਜਾਣ ਦਿੰਦੇ ਸੀ।
ਹੂੰ
ਵੀ ਉਦੋਂ ਵੀ ਜੋ ਲੱਗਦਾ ਸੀ ਆਪਾਂ ਨੂੰ ਉਹ ਬੰਦਾ ਇੱਦਾਂ ਦਾ ਜਾਂ ਲੇਡੀਜ਼ ਇੱਦਾਂ ਦੀ ਆ, ਉਹਨਾਂ ਨਾਲ ਨਹੀਂ ਰਹਿਣ ਦਿੰਦੇ ਸੀ।
ਹੂੰ
ਵੀ ਸਹੀ ਨੇਚਰ ਵਧੀਆ ਸੀ ਇਹਨਾਂ ਦੀ।
ਹੂੰ ਮਤਲਬ ਕੇਅਰਿੰਗ ਸੀਗਾ ਵੀ ਪੂਰੀ ਕੇਅਰ ਕਰਦਾ ਸੀ ਬਈ।
ਹਾਂਜੀ ਹਾਂਜੀ।
ਹੂੰ ਤੇ ਜਦੋਂ ਚਲੋ ਆਪਾਂ ਇਕੱਠੇ ਕੰਮ ਕਰਦੇ ਹੁੰਦੇ ਆ, ਉਦੋਂ ਕੁਛ ਤਾਂ ਖਾਸ ਚੀਜ਼ਾਂ ਮਿਲਦੀਆਂ ਹੁੰਦੀਆਂ, ਫੇਰ ਹੀ ਆਪਣਾ ਹਨਾ ਇੱਕ ਮੋਹ ਵਾਲਾ ਰਿਸ਼ਤਾ ਬਣਦਾ। ਵੀ ਤੁਹਾਨੂੰ ਕੀ ਖਾਸ ਲੱਗਿਆ ਵੀ ਵੀ ਇੱਕ ਦੂਜੇ 'ਚ ਦੋਵਾਂ ਨੂੰ?
ਖਾਸ ਤਾਂ ਬਈ ਹੁਣ ਇਹਨਾਂ ਦੀ ਮਾਸੀ ਸੀਗੀ।
ਹੂੰ
ਮੈਂ ਹੁਣ ਸਿ- ਸਿੱਧੀ ਜਿੱਥੇ ਕੰਮ ਕਰਦੀਆਂ ਸੀ ਪਹਿਲਾਂ ਇਹ ਦੋਨੋਂ ਮਾਸੀ ਤੇ ਦੋਨੋਂ ਆਉਂਦੀਆਂ ਸੀ, ਦੋਨੋਂ ਇਕੱਠੀਆਂ ਇਹ।
ਹੂੰ ਹੂੰ ਹੂੰ
ਮੈਂ ਇਹਦੀ ਮਾਸੀ ਨੂੰ ਕਿਹਾ, ਮੈਂ ਦੇਖਣ ਨੂੰ ਤਾਂ ਮੈਂ ਲੜਾਕੀ ਲੱਗਦੀ ਆ, ਮੈਂ ਉਹਦੇ ਨਾਲ ਮੇਰੀ ਗੱਲ ਕਰਵਾ। ਮੈਂ ਤੂੰ ਵੈਸੇ ਸਿੱਧੇ ਮੂੰਹ ਦਾ ਪੁੱਛਿਆ ਵੀ ਨਹੀਂ ਆਪਾਂ ਨੇ ਇਹਨੂੰ।
ਹੂੰ
ਇਹਦੀ ਮਾਸੀ ਸੀ, ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਮੇਰੀ ਗੱਲ ਕਰਵਾ ਦੂੰ ਉਹਦੇ ਨਾਲ, ਮੈਂ ਕਿਹਾ ਮੈਨੂੰ ਪਸੰਦ ਆ ਉਹ।
ਹੂੰ ਹੂੰ ਹੂੰ
ਉਹ ਕਹਿੰਦੀ ਮੈਂ ਪੁੱਛੂੰਗੀ ਚੱਲ ਵੀ ਯਾਰ ਤੁਹਾਨੂੰ ਕਿਵੇਂ ਗੱਲਬਾਤ ਆ ਤੁਹਾਨੂੰ, ਮੈਂ ਗੱਲ ਮੈਨੂੰ ਤਾਂ ਪਤਾ ਨਹੀਂ ਹੈ।
ਹੂੰ
ਕਹਿੰਦੀ ਤੁਹਾਡੇ ਨੰਬਰ ਮੈਂ ਦੇ ਦੂੰਗੀ ਨੰਬਰ। ਮੇਰਾ ਨੰਬਰ ਦਿੱਤਾ ਉਹਨੇ। ਇਹਨਾਂ ਨੂੰ ਫੋਨ ਵੀ ਕਰਿਆ, ਫਿਰ ਫੋਨ ਇਹਨਾਂ ਦੇ ਇਹਨਾਂ ਘਰ ਵਾਲਾ ਉੱਥੇ ਸੀ ਉਦੋਂ ਜਦੋਂ ਮੈਨੂੰ ਫੋਨ ਕੀਤਾ ਇਹਨਾਂ ਨੇ।
ਹੂੰ ਹੂੰ
ਉਦੋਂ ਬਾਅਦ ਇਹਨਾਂ ਨੇ ਕੁੱਟਮਾਰ ਕੀਤਾ ਉਹਦੇ ਨਾਲ, ਲੜਦਾ ਰਿਹਾ ਉਹ।
ਹੂੰ ਹੂੰ
ਫਿਰ ਉਹ ਤੋਂ ਬਾਅਦ ਮੇਰੇ ਨਾਲ ਗੱਲਬਾਤ ਹੋਈ ਇਹਨਾਂ ਦੀ।
ਮਾਸੀ ਮਾਸੀ ਤੋਂ ਸਿਫਾਰਿਸ਼ ਪਾਈ।
ਹਾਂਜੀ।
ਵੇਖਣ 'ਚ ਵੀ ਲੜਾਕੀ ਲੱਗਦੀ ਸੀ?
ਦੇਖਣ ਤਾਂ ਬਈ ਦੇਖਣ ਚ ਲੜਾਕੀ ਲੱਗਦੇ ਸੀਗੇ।
ਉਹ ਹੈ ਕਿ ਨਹੀਂ ਲੜਾਕੀ ਹੈ?
ਉਹ ਨਹੀਂ ਨਹੀਂ, ਉਹ ਤਾਂ ਮਾੜਾ ਮੋਟਾ ਹੁਣ ਚੱਲਦਾ ਹੀ ਰਹਿੰਦਾ ਹੈਗਾ।
ਹੈ ਭੈਣੇ, ਸੱਚੀ ਵੇਖਣ 'ਚ ਹੀ ਲੜਾਕੀ ਆ ਕਿ ਊਂ ਵੀ ਹੈਗੀ ਆ?
ਉਹ ਨਹੀਂ, ਕਦੇ ਕਦੇ ਲੜਾਕਾ ਹੀ ਬਣਨਾ ਪੈ ਜਾਂਦਾ ਜੀ।
ਹਾਂ। ਤੇ ਬਾਈ ਤੁਹਾਨੂੰ ਕਿਵੇਂ ਲੱਗਿਆ ਸੀਗਾ ਇਹਨਾਂ ਤੇ ਜਿਵੇਂ ਇਹ ਬਾਈ ਦਾ ਚਿਹਰਾ ਤਾਂ ਸ਼ਰੀਫ ਜਿਹਾ ਲੱਗਦਾ ਨਾ।
ਜੋ ਬੰਦਾ ਜੀ ਸਾਰੇ ਪਿੰਡ ਤੋਂ ਨਹੀਂ ਡਰਿਆ, ਮੇਰੇ ਪਰਿਵਾਰ ਤੋਂ ਨਹੀਂ ਡਰਿਆ, ਉਹ ਬੰਦਾ ਆਪਣੇ ਵਾਸਤੇ ਭਗਵਾਨ ਹੀ ਲੱਗਿਆ ਵੀ ਮੈਨੂੰ ਇਹੀ ਪਾਰ ਲਾ ਸਕਦਾ, ਹੋਰ ਕੋਈ ਨਹੀਂ ਪਾਰ ਲਾ ਸਕਦਾ।
ਹੂੰ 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 ਸਾਰੇ ਪਿੰਡ ਨਾਲ ਵੈਰ ਲਿਆ ਵੀ
ਪੂਰੇ ਨਹੀਂ ਬਈ।
ਸਾਰੇ ਪਿੰਡ ਉਂਗਲਾਂ ਹੀ ਕੱਟਤੀਆਂ ਸੀ ਕਿਸੇ ਦੀਆਂ, ਜ਼ਿਮੀਂਦਾਰਾਂ ਦੇ ਮੁੰਡੇ ਦੀਆਂ।
ਇਹਨਾਂ ਨੇ?
ਹਾਂਜੀ।
ਅੱਛਾ।
ਆਪਾਂ ਤਾਂ ਹੁਣ ਜਿੱਦਾਂ ਬੰਦਾ ਊਂ ਖੜਾ ਹੁੰਦਾ ਇਸ ਲੋਟ, ਉਹ ਝਾਕਦਾ ਸੀ, ਟੇਢਾ ਕਰਕੇ ਝਾਕਿਆ।
ਹੂੰ
ਮੈਂ ਕਿਹਾ ਬਾਈ ਕਿਵੇਂ ਬਾਹਲੀ ਗੌਰ ਜੀ ਨਾਲ ਦੇਖਦਾ, ਮੈਂ ਤਾਂ ਐਂ ਕਿਹਾ ਕਿ ਲੰਘ ਗਿਆ।
ਇਹ ਥੋੜ੍ਹੇ
ਹੂੰ
ਮੇਰੇ ਮਾਰਿਆ ਬੰਦੇ ਨੇ, ਮੇਰੇ ਮੋਟਰਸਾਈਕਲ ਮਗਰ ਲਾ ਕੇ ਬਰੋਬਰ ਰੋਕ ਕੇ ਮੋਟਰਸਾਈਕਲ ਮੇਰੇ ਲਪੜਾ ਮਾਰਿਆ।
ਹੂੰ ਹੂੰ
ਮੈਂ ਕਿਹਾ ਕਿਉਂ, ਕੀ ਗੱਲ? ਮੈਂ ਉਹਦੇ ਵਿੱਚ ਰੱਖਦਾ ਹੀ ਰੱਖਦਾ ਸੀ ਹਥਿਆਰ ਆਪਦਾ।
ਹੂੰ
ਆਪਾਂ ਨੂੰ ਕੀ ਪਤਾ ਸੀ ਕਿਹੜਾ ਵੇਲੇ ਕਿਹੜਾ ਬੰਦਾ ਘੇਰ ਲਿਆ ਆਪਾਂ ਨੂੰ।
ਹੂੰ
ਇਸ ਗੱਲ ਪਿੱਛੇ ਵੱਜਿਆ।
ਜਿੱਦੀ ਇਹ ਵੀ ਸੀ ਨਾ, ਪਿੰਡ 'ਚ ਲੰਘਣੋਂ ਨਹੀਂ ਹਟਦੇ ਸੀ,
ਹੂੰ ਪਿੰਡ ਵਾਲੇ ਰੋਕਦੇ ਸੀ।
ਹਾਂ
ਇਹਨੂੰ ਰੋਕਦੇ ਸੀ।
ਹੂੰ ਉਹਦੇ ਵਿੱਚ ਗਲੀ ਸਰਕਾਰੀ ਹੈ, ਸਾਨੂੰ ਰੋਕ ਨਹੀਂ ਸਕਦੇ ਸੀ। ਇਹਦੇ ਵਿੱਚ ਇੰਨਾ ਸਟੈਂਡ ਕੋਈ ਬੰਦਾ ਲਵੇ ਕਿਸੇ ਔਰਤ ਦੇ ਮਗਰ, ਫਿਰ ਤੁਸੀਂ ਵੀ ਫਿਰ ਪੂਰਾ ਸਾਥ ਦਿੰਦੇ ਰਹੇ ਕਿ ਨਹੀਂ?
ਹਾਂਜੀ,
ਹੂੰ ਤੁਹਾਨੂੰ ਵੀ ਤਾਂ ਫਿਰ ਪਿੰਡ ਵਾਲੇ ਆ ਕੇ ਬਹੁਤ ਕਹਿੰਦੇ ਨੇ, ਤੁਹਾਡੇ ਮਾਪਿਆਂ ਨੂੰ ਵੀ ਕਹਿੰਦੇ ਨੇ ਵੀ ਕੁੜੀ ਨੇ ਭਾਈ ਗਲਤ ਗੱਲ ਹੈ ਤੂੰ ਹੈ।
ਬਹੁਤ ਕੁੱਟਿਆ ਸੀ ਜੀ ਮੈਨੂੰ, ਇਹਨਾਂ ਨੂੰ ਨੰਗਾ ਕਰਕੇ ਕੁੱਟਿਆ ਸੀ
ਅੱਛਾ, ਤੁਹਾਡੇ ਸਾਹਮਣੇ? ਹੂੰ ਘਰਦਿਆਂ ਨੇ?
ਕੁਰਸੀ ਨਾਲ ਬੰਨ੍ਹ ਕੇ, ਘਰਦਿਆਂ ਨੇ ਸਰਪੰਚ ਦੇ ਘਰੇ ਬੁਲਾ ਕੇ।
ਹੂੰ
ਪਰ ਇਹ ਕਹਿੰਦੇ ਮੈਂ ਮਰਨੋਂ ਮਰ ਜੂੰਗਾ, ਪਰ ਇਹਨੂੰ ਛੱਡਦਾ ਨਹੀਂ, ਮੈਨੂੰ ਮਾਰ ਦਿੱਤਾ ਜੀ।
ਅੱਛਾ, ਫਿਰ ਤੁਸੀਂ ਕਿਵੇਂ ਜਰਿਆ ਇੰਨਾ?
ਫਿਰ ਮੇਰੇ ਮਾਂ ਬਾਪ ਉਹ ਰੱਖਦੇ ਸੀ, ਮੈਂ ਰਹੀ ਨਹੀਂ ਉਹਨਾਂ ਕੋਲੇ ਜੀ, ਮੇਰੇ ਨਾਲ ਹੀ ਆ ਗਈ ਵੀ ਜੀ।
ਹੂੰ ਅੱਛਾ, ਉਸੇ ਦਿਨ ਆ ਗਏ ਜਿਸ ਦਿਨ ਇਹਨਾਂ ਨੂੰ ਉਹ ਦਿੱਤਾ ਹੈ।
ਹਾਂਜੀ, ਉੱਦੇ ਆਪਦੇ ਘਰੇ ਲਿਆਏ ਸੀ ਮੈਨੂੰ ਨਾਲ ਹੀ ਆਪਦੇ।
ਹੂੰ ਤੇ ਬਈ ਤੁਸੀਂ ਆਪਦੇ ਘਰਦਿਆਂ ਨੂੰ ਕਿਵੇਂ ਮਨਾਇਆ ਕਿ ਤੁਸੀਂ ਘਰਦਿਆਂ ਤੋਂ ਆਪਦੇ ਘਰਦਿਆਂ ਤੋਂ ਵੀ ਉਲ- ਉਲਟ ਹੀ ਚੱਲੇ?
ਨਹੀਂ ਵੀ ਘਰ ਦੇ ਤਾਂ ਨਹੀਂ ਮੰਨਦੇ ਫਿਰ ਮੇਰੇ, ਫਿਰ ਵੀ ਮੈਂ ਬਾਹਰ ਹੀ, ਮੈਂ ਤਾਂ ਹੀ ਲੋਟ ਬਾਹਰ ਹੈ।
ਹੂੰ ਅੱਛਾ, ਤੇ ਤੁਸੀਂ ਸਾਰੇ ਆਪਦਾ ਘਰ ਛੱਡਤਾ, ਆਪਦਾ ਪਿੰਡ ਛੱਡਤਾ, ਇੱਕ ਪ- ਇੱਕ ਪਿਆਰ ਲਈ ਹੈ।
ਆਪਦਾ ਘਰ ਬਾਹਰ ਹੀ ਛੱਡਤਾ ਬਈ। ਹਾਂ ਬਸ।
ਹੂੰ ਹੁਣ ਕਦੇ ਮਹਿਸੂਸ ਹੁੰਦਾ ਹੈ ਵੀ ਵੀ ਯਾਰ ਮੈਂ ਨਾ ਇਹ ਡਿਸੀਜਨ ਲੈਂਦਾ?
ਕੀ ਮਹਿਸੂਸ ਹੋਣਾ ਬਈ, ਕੁਛ ਨਹੀਂ ਮਹਿਸੂਸ ਹੁੰਦਾ ਆਪਾਂ ਨੂੰ।
ਹੂੰ ਹੂੰ
ਆਪਣੇ ਵਾਸਤੇ ਜੋ ਹੈਗਾ ਨਾ ਉਹੀ ਹੈ, ਸਹੀ ਹੈ।
ਹੂੰ ਜੋ ਮੌਜੂਦ ਆ ਉਹ ਸਹੀ ਹੈ।
ਹਾਂ ਬਸ, ਕੁਛ ਨਹੀਂ ਹੈ, ਨਾ ਕੋਈ ਲੈ ਕੇ ਗਿਆ ਨਾ ਕੋਈ ਲੈ ਕੇ ਜਾਵੇ।
ਹੂੰ
ਜਿੱਦਾਂ ਆਏ ਆ ਉੱਦਾਂ ਹੀ ਵਗ ਜਾਣਾ,
ਹੂੰ
ਕੋਈ ਨਹੀਂ ਕਿਸੇ ਦਾ। ਸਕਾ ਮਾਂ ਪਿਓ ਨਹੀਂ ਹੁੰਦਾ ਨਾ, ਸਕਾ ਮਾਂ ਪਿਓ ਵੀ ਕਹਿ ਦਿੰਦਾ ਵੀ ਹਾਂ।
ਹੂੰ ਇੰਨੀ ਤਾਕਤ ਕਿੱਥੋਂ ਆਉਂਦੀ ਹੈ ਬਈ ਇੰਨੀ ਦੁਨੀਆ ਨਾਲ ਲੜਨ ਦੀ ਪਿਆਰ ਪਿੱਛੇ?
ਬਈ ਤਾਕਤ ਤਾਂ ਜੋ ਲੋਕ ਤਾਨੇ ਮਿਹਣੇ ਮਾਰਦੇ ਆ, ਲੋਕ ਆਪਣੇ ਵਾਸਤੇ ਜੋ ਕੁਛ ਕਰਦਾ ਨਾ ਬੰਦਾ ਉਹੀ ਸਹੀ ਹੁੰਦਾ ਨਾ।
ਹੂੰ
ਜਿਵੇਂ ਹੁਣ ਤੁਸੀਂ ਸਾਡੇ ਵਾਸਤੇ ਏਡੀ ਦੂਰ ਚੱਲ ਕੇ ਆਏ ਹੋ,
ਹੂੰ
ਬਸ ਆਹੀ ਗੱਲਾਂ ਦੀ ਤਾਕਤ ਹੁੰਦੀ, ਹੋਰ ਕੀ ਹੁੰਦਾ।
ਉਹ ਤੋਂ ਦਿਮਾਗ ਤੇ ਛਾਇਆ ਹੁੰਦਾ ਹੈ ਨਾ ਵੀ ਮੈਂ
ਜੋ ਹੈ ਤਾਂ ਆਪਣੇ ਵਾਸਤੇ ਉਹ ਵੀ ਕੁਛ ਹੈ, ਹੋਰ ਕੋਈ ਨਹੀਂ ਹੈ।
ਹੂੰ ਹੂੰ ਪਿਆਰ ਦੀ ਤਾਕਤ ਤਾਂ ਐਂ ਤਾਂ ਹੀ ਤਾਂ ਕਹਿੰਦੇ ਬਹੁਤ ਵੱਡੀ ਆ।
ਬਈ ਮੇਰੇ ਪਿਓ ਦਾ ਮੈਂ ਇੱਕ ਮਹੀਨਾ ਪੁੱਛੋ ਹਸਪਤਾਲ 'ਚ ਰੱਖਿਆ, ਉਹ ਆਪਰੇਸ਼ਨ ਕਰਵਾਇਆ ਉਹਦਾ।
ਹੂੰ ਹੂੰ
ਮੇਰੇ ਛੋਟੇ ਭਰਾ ਨੂੰ ਕਿਹਾ ਮੈਂ, ਤੂੰ ਇੱਕ ਰਾਤ ਮਹਾਂ ਤੂੰ ਇੱਥੇ ਰਹਿ ਜਾ, ਵੀ ਮੈਂ ਇੱਕ ਰਾਤ ਆ ਕੇ ਘਰੇ ਸੋ ਜਾ।
ਹੂੰ ਹੂੰ
ਇੱਕ ਦਿਨ ਆਇਆ ਉਹ, ਅੱਧੇ ਘੰਟੇ ਬਾਅਦ ਫੋਨ ਕਰਤਾ ਬਈ ਆ ਕੇ ਆਪਦੇ ਨੂੰ ਸਾਂਭ ਲੈ। ਜਿਹੜਾ ਮੇਰਾ ਪਿਓ ਮੈਨੂੰ ਖੁਦ ਕਹਿ ਦਿੰਦਾ ਤੂੰ ਮੇਰਾ ਲੱਗਦਾ ਕੀ ਹੈ, ਜਿਹਦਾ ਹੈਗਾ ਵਗ ਜਾ ਘਰੋਂ।
ਹੂੰ ਅੱਛਾ। ਹੂੰ
ਚਾਰ ਲੱਖ ਰੁਪਏ ਲਾ ਕੇ ਮੈਂ ਆਪਦਾ ਮਕਾਨ ਬਣਾਇਆ,
ਹੂੰ ਉਹ ਜਗ੍ਹਾ ਛੱਡਿਆ ਤੁਸੀਂ?
ਮੇਰੇ ਵਾਸਤੇ ਕੀ ਹੈ? ਉਹ ਜਗ੍ਹਾ ਛੱਡਤੀ ਮੈਂ। ਛੋਟਾ ਜਿਹਾ ਭਰਾ ਕੋਲੇ ਬਸ।
ਇੰਨੇ ਤੁਸੀਂ ਵੀ ਸਾਰੇ ਰਿਸ਼ਤੇ ਨਾਤੇ ਛੱਡੇ ਬਈ, ਤੁਸੀਂ ਵੀ ਸਾਰੇ, ਸੌਖਾ ਲੱਗਦਾ ਵੀ ਇੰਨਾ ਸਾਰਾ ਟੁੱਟ ਜਾਣਾ ਸਭ ਤੋਂ?
ਜਦੋਂ ਕੋਈ ਹੈ ਹੀ ਨਹੀਂ ਭਰਾ ਯਾਰ, ਆਪਾਂ ਆਪ- ਆਪਦੇ ਸਿਰ ਤੇ ਬੈਠੇ ਹਾਂ, ਬੈਠੇ ਹਾਂ।
ਹੂੰ ਯਾਦ ਤਾਂ ਆਉਂਦੀ ਹੋਊਗੀ?
ਕੋਈ ਨਹੀਂ।
ਨਹੀਂ ਆਉਂਦੀ ਤੁਹਾਨੂੰ?
ਮੈਨੂੰ ਤਾਂ ਆ ਜਾਂਦੀ ਹੈ ਕਦੇ ਕਦੇ।
ਹੂੰ
ਤਾਂ ਹੀ ਕਹਿ ਇਹ ਬਹੁਤ ਸੋਚਦੀ ਰਹਿੰਦੀ ਹੈ। ਮੈਨੂੰ ਬਥੇਰੇ ਵਾਰੀ ਕਿਹਾ ਮੈਂ ਤੂੰ ਨਾ ਸੋਚ, ਕੌਣ ਹੈ?
ਹੂੰ
ਕੋਈ ਨਹੀਂ ਹੈਗਾ।
ਹੂੰ
ਪੈਸਾ ਧੇਲਾ ਦੇਵਾਂਗੇ ਤਾਂ ਆਗੇ, ਰਿਸ਼ਤੇ ਦੇ ਨਾਤੇ ਕੋਈ ਨਹੀਂ ਹੈ। ਨਹੀਂ।
ਅੱਜ ਕੱਲ੍ਹ ਤਾਂ ਪੈਸੇ ਦਾ ਹੀ ਹੈ।
ਹਾਂ, ਨਹੀਂ ਕੋਈ ਨਹੀਂ ਹੈਗਾ ਕਿਸੇ ਦਾ ਰਸਤਾ।
ਹੂੰ
ਸਭ ਡੰਡਾ ਵੱਢਿਆ, ਚਲੋ ਸਤਿਨਾਮ ਵਾਹਿਗੁਰੂ।
ਜਦੋਂ ਤੁਹਾਡੇ ਮਗਰੇ ਇੰਨਾ ਬਾਈ ਦੁਨੀਆ ਨਾਲ ਲੜਦਾ ਸੀਗਾ ਤੇ ਤੁਸੀਂ ਇਹਨਾਂ ਦੀ ਕੀ ਕੀ ਮਦਦ ਕੀਤੀ?
ਜਿੱਥੇ ਇਹ ਖੜਦੇ ਸੀ ਮੈਂ ਬਰੋਬਰ ਖੜਦੀ ਸੀ।
ਹੂੰ
ਜਦੋਂ ਇਹਨਾਂ ਨੇ ਕਿਸੇ ਦੇ ਉਹ ਕਿਰਚ ਮਾਰੀ ਸੀ,
ਹੂੰ
ਜਾ ਕੇ ਥਾਣੇ 'ਚ ਇਹਨਾਂ ਦੇ ਬਰੋਬਰ ਖੜੀ, ਇਹਨਾਂ ਨੂੰ ਛੁਡਵਾ ਕੇ ਲੈ ਕੇ ਆਈ।
ਹੂੰ
ਵੀ ਜਿੱਥੇ ਇਹ ਕਹਿ ਜਾਂਦੇ ਸੀ ਜਾਂ ਮਾਰਦੇ ਸੀ, ਕੁੱਟ ਬਰੋਬਰ ਖਾਂਦੀ ਸੀ ਮੈਂ।
ਅੱਛਾ।
ਇਹ ਮੈਨੂੰ ਬਹੁਤ ਕਹਿੰਦੇ ਸੀ ਤੂੰ ਵਗ ਜਾ ਜਾਂ ਭੱਜ ਜਾ।
ਹੂੰ
ਮੈਂ ਕਿਹਾ ਨਾ, ਤੈਨੂੰ ਕੁੱਟਣਗੇ, ਕੁੱਟ ਮੇਰੇ ਵੀ ਬਰੋਬਰ ਹੀ ਪਊਗੀ।
ਹੂੰ
ਬਹੁਤ ਕੁੱਟ ਖਾਧੀ ਹੈ ਜੀ, ਬਹੁਤ ਹੱਦ ਤੋਂ ਹੀ ਜ਼ਿਆਦਾ।
ਅੱਛਾ, ਦੋਵਾਂ ਨੇ?
ਦੋਨਾਂ ਨੇ।
ਤੁਸੀਂ ਜਿੱਥੇ ਇਹਨਾਂ ਨੂੰ ਕੁੱਟਦੇ ਤਾਂ ਤੁਸੀਂ ਵੀ ਨਾਲ ਹੀ ਹੋ ਜਾਂਦੇ ਹੋ। ਇੰਨੀ ਅ, ਕੁੜੀਆਂ ਤਾਂ ਕਹਿੰਦੇ ਵੀ ਡਰ ਜਾਂਦੀਆਂ ਹੁੰਦੀਆਂ ਵੀ ਉਹ ਕਹਿ ਦਿੰਦੀਆਂ ਵੀ ਚੱਲ ਆਪ ਪ- ਪਾਸੇ ਹੋ ਜਾਈਏ ਜਾਂ ਬਾਈ ਕਰ ਦਿੰਦਾ। ਤੁਸੀਂ ਫਿਰ ਇੰਨਾ ਹੌਸਲਾ ਕਿਵੇਂ ਲਿਆਉਂਦੇ ਵੀ ਮੈਂ ਵੀ ਨਾਲ ਹੀ ਕੁੱਟ ਖਾਵਾਂ?
ਹੌਸਲਾ ਐ ਸੀ ਨਾ ਵੀ ਮੇਰੇ ਨਾਲ, ਮੈਨੂੰ ਪਤਾ ਸੀ ਵੀ ਮੇਰੇ ਨਾਲ ਖੜਨ ਯੋਗ ਹੈਗਾ ਜੀ।
ਹੂੰ
ਖੁਦ ਮਾਂ ਪਿਓ ਨੇ ਜਦੋਂ ਐਂ ਕਹਿਤਾ ਵੀ ਇਹਨੂੰ ਆਪਾਂ ਭੇਜ ਦਿੰਨੇ ਆ, ਇਹਨੂੰ ਰਾਤ ਨੂੰ ਦੁੱਧ 'ਚ ਜ਼ਹਿਰ ਪਾ ਕੇ ਮਾਰ ਦਾਂਗੇ।
ਅੱਛਾ।
ਖੁਦ ਮੇਰੇ ਕੰਨੀ ਗੱਲ ਸੁਣੀ ਹੈ ਜੀ ਇਹ।
ਹੂੰ ਤੁਹਾਨੂੰ ਕਿ ਉਹਨੂੰ ਬਾਈ ਨੂੰ?
ਮੈਨੂੰ।
ਅੱਛਾ, ਤੁਹਾਨੂੰ।
ਹਾਂਜੀ।
ਤੁਹਾਡਾ ਮਾਂ ਪਿਓ ਕਹਿੰਦਾ ਸੀ?
ਫਿਰ ਤਾਂ ਮੈਨੂੰ ਇਹ 'ਤੇ ਭਰੋਸਾ ਸੀ ਨਾ ਜੀ ਵੀ ਮੈਨੂੰ ਆਪਦੇ ਮਾਂ ਪਿਓ ਤੇ ਭਰੋਸਾ ਨਹੀਂ ਹੈ।
ਹੂੰ ਹੂੰ
ਤਾਂ ਕਰਕੇ ਮੈਂ ਇਹਨਾਂ ਦੇ ਬਰੋਬਰ ਹੀ ਖੜੀ ਰਹੀ ਹਾਂ ਵੀ ਜੇ ਮੈਂ ਆਪਦੇ ਘਰੇ ਰਹੂੰਗੀ, ਮਾਂ ਪਿਓ ਕੋਲੇ ਰਹੂੰਗੀ ਤਾਂ ਮੈਨੂੰ ਮਾਰ ਦੇਣਗੇ।
ਹੂੰ
ਬਸ।
ਇੰਨੇ ਮੁਸ਼ਕਲ ਹਾਲਾਤ ਰਹੇ।
ਬਹੁਤ ਜ਼ਿਆਦਾ।
ਹੁਣ ਫਿਰ ਜਦੋਂ ਅ- ਤੁਹਾਡੀ ਤੋਂ ਮੈਰਿਜ ਵਿਆਹ ਹੋਏ ਨੂੰ ਕਿੰਨਾ ਚਿਰ ਹੋ ਗਿਆ?
ਹੋ ਗਏ ਹੁਣ ਚਾਰ ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਉਸ ਤੋਂ ਪਹਿਲਾਂ ਤੁਸੀਂ ਰਿਲੇਸ਼ਨ 'ਚ ਕਿੰਨਾ ਚਿਰ ਰਹੇ?
ਬਸ ਸਾਲ ਕੁ ਮਸਾਂ ਰਹੇ ਉਹਨਾਂ।
ਜੇ ਸਾਲ ਤੋਂ ਬਾਅਦ ਫਿਰ ਸਾਲ ਪੂਰੀ ਕੁੱਟ ਖਾਧੀ ਦੋਵਾਂ ਨੇ, ਪੂਰਾ ਦੁਨੀਆ ਨਾਲ ਲੜੇ ਹੈ।
ਬਸ।
ਉਸ ਤੋਂ ਬਾਅਦ ਫਿਰ ਜ਼ਿੰਦਗੀ ਕਿਵੇਂ ਆ ਹੁਣ?
ਹੁਣ ਸਹੀ ਹੈ ਜੀ।
ਠੀਕ ਹੈ ਬਾਈ, ਹੁਣ ਬਸ ਜਿਵੇਂ ਚੱਲੀ ਜਾਂਦਾ ਆਪਣਾ ਟਾਈਮ ਪਾਸ ਹੋਈ ਜਾਂਦਾ, ਹੋਰ ਕੀ ਹੈ।
ਹੂੰ ਹੂੰ ਉੱਥੇ ਵੀ ਮਿਹਨਤ ਕਰਦੇ ਸੀ, ਹੁਣ ਵੀ ਮਿਹਨਤ ਕਰ ਰਹੇ ਹੋ।
ਹਾਂ।
ਹਾਂਜੀ।
ਹੂੰ। ਹੁਣ ਕਦੇ ਮਹਿਸੂਸ ਹੁੰਦਾ ਆਪਦੇ ਡਿਸੀਜਨ ਤੇ ਕੋਈ ਵੀ ਵੀ ਉਹ ਹੋਵੇ ਵੀ ਯਾਰ ਕਾਹਨੂੰ ਲੈਣਾ ਸੀ ਇੰਨਾ ਪੰਗਾ, ਕਾਹਨੂੰ ਪਾਉਣਾ ਸੀ?
ਨਾ ਬਾਈ, ਹੁਣ ਤਾਂ ਜੋ ਟਾਈਮ ਲੰਘ ਗਿਆ ਲੰਘ ਗਿਆ, ਬਸ ਟਾਈਮ ਲੰਘ ਗਿਆ ਉਹ।
ਹੂੰ ਹੂੰ ਤੁਹਾਨੂੰ ਨਹੀਂ ਕਹਿੰਦੇ ਸੀ ਵੀ ਚਾਰ ਜਵਾਕ ਆ ਤੁਹਾਡੇ, ਤੁਸੀਂ ਤਾਂ ਸਮਝੋ ਵੀ ਤੁਸੀਂ ਇਹੋ ਜਿਹੇ ਕਿਉਂ ਕਰਦੇ ਹੋ?
ਜੋ ਖੁਦ ਮਾਂ ਪਿਓ ਨੇ ਨਹੀਂ ਰੱਖਿਆ ਜੀ,
ਹੂੰ
ਤੇ ਪਿਓ ਭਾਈ ਮੈਨੂੰ ਕਿੱਥੋਂ ਰੱਖ ਲੈਂਦਾ ਜੇ ਅੱਜ ਉਹਦੀ ਮੈਰਿਜ ਹੁੰਦੀ।
ਹੂੰ
ਖੁਦ ਮਾਂ ਜਦੋਂ ਹੱਥ 'ਚ ਰੋਟੀ ਖੋਹ ਸਕਦੀ ਆ।
ਅੱਛਾ, ਤੁਹਾਡੇ ਰੋਟੀ ਖਾ ਲੈਂਦੇ ਸੀ?
ਬਸ।
ਹੂੰ
ਕੁਛ ਵੀ ਦੱਸ ਹੀ ਨਹੀਂ ਸਕਦੇ, ਕਿਉਂ ਮਾਂ ਪਿਓ ਦੀ ਬਦਨਾਮੀ ਹੁੰਦੀ ਹੈ ਇਸ ਗੱਲ ਦੇ ਵਿੱਚ।
ਹੂੰ
ਫਿਰ ਵੀ ਆਪਾਂ ਧੀ ਆ, ਉਹਨਾਂ ਨੇ ਜਨਮ ਦਿੱਤਾ।
ਹੂੰ
ਨੌਵੇਂ ਮਹੀਨੇ ਕਿਹੜੀ ਮਾਂ ਝੋਨਾ ਲਵਾਊਗੀ ਜੀ?
ਅੱਛਾ।
ਕੋਈ ਮਾਂ ਨਹੀਂ ਲਵਾਉਂਦੀ।
ਤੁਸੀਂ ਨੌਵੇਂ ਮਹੀਨੇ 'ਚ ਝੋਨਾ ਲਾਉਂਦੇ ਰਹੇ ਹੋ, ਪ੍ਰੈਗਨੈਂਸੀ ਦੇ ਨੌਵੇਂ ਮਹੀਨੇ 'ਚ?
ਹਾਂਜੀ। ਜਿਹੜੀ ਮੇਰੀ ਵਿਚਾਲੜੀ ਕੁੜੀ ਆ, ਉਹਨੇ ਜਨਮ ਨਰਮਾ ਚੁਗਦੀ ਨੇ ਖੇਤ ਵਿੱਚ ਜਨਮ ਹੋਇਆ ਜੀ ਉਹ ਕੁੜੀ ਦਾ।
ਹੂੰ ਹੂੰ
ਇੰਨੇ ਗੰਦੇ ਹਾਲਾਤ ਦੇਖੇ ਨੇ,
ਹੂੰ
ਤਾਂ ਕਰਕੇ ਮਾਂ ਪਿਓ ਤੋਂ ਅੱਕ ਗਈ ਸੀ।
ਮਾਂ ਪਿਓ ਕੰਮ ਕਰਾਉਂਦੇ ਰਹੇ।
ਉਹਨਾਂ ਨੂੰ ਪੈਸੇ ਤੱਕ ਹੀ ਪਿਆਰ ਹੈ ਜੀ,
ਹੂੰ
ਬੱਚੇ ਤੱਕ ਪਿਆਰ ਨਹੀਂ ਹੈਗਾ ਉਹਨਾਂ ਨੂੰ।
ਤੇ ਐਸਾ ਉਹਨਾਂ ਨੂੰ ਤੁਸੀਂ ਕਹਿੰਦੇ ਨਹੀਂ ਸੀ ਵੀ ਮੇਰੇ ਤੇ ਇਹ ਹਾਲਾਤ ਹੈ, ਵੀ ਤੁਸੀਂ ਮੇਰੇ ਤੋਂ ਕਿਉਂ ਇੰਨੀ ਮਿਹਨਤ ਕਰਵਾਉਂਦੇ?
ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਸੀ।
ਤੇ ਤੁ- ਤੁਹਾਨੂੰ ਬਈ ਇਹਨਾਂ ਦੇ ਇਹਨਾਂ ਦੇ ਹਾਲਾਤਾਂ ਦਾ ਪਤਾ ਸੀ ਵੀ ਇਹਨਾਂ ਦੇ ਹਾਲਾਤ ਇੰਨੇ ਮਾੜੇ ਆ ਪਹਿਲਾਂ?
ਨਹੀਂ ਬਈ, ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਸੀਗਾ, ਨਹੀਂ, ਇੰਨੇ ਹਾਲਾਤ ਬਾਰੇ ਪਤਾ ਨਹੀਂ ਸੀਗਾ।
ਹੂੰ
ਜੇ ਪਹਿਲਾਂ ਪਤਾ ਹੁੰਦਾ ਖਬਰ ਨੂੰ ਪਹਿਲਾਂ ਹੀ ਹੋਇਆ, ਅੱਜ ਨੂੰ ਪਹਿਲਾਂ ਹੀ ਹੋ ਜਾਂਦਾ ਕੋਈ।
ਅੱਛਾ।
ਹੂੰ। ਉਹ ਤਾਂ ਉਹੀ ਗੱਲ, ਮੈਂ ਦੋ ਦੋ ਕਿਲੋਮੀਟਰ ਪਿੰਡ ਤੋਂ, ਪਿੰਡ ਤੋਂ ਸਾਹਮਣੇ ਸਾਹਮਣੇ ਪਿੰਡ ਹੈਗਾ।
ਹੂੰ ਹੂੰ
ਉਹ ਕਿਉਂ ਅਸੀਂ ਇੱਕ ਜਗ੍ਹਾ ਕੰਮ ਕਰਦੇ ਸੀ, ਆਪਾਂ ਨੂੰ ਤਾਂ ਬਸ ਥੋੜ੍ਹੇ ਬਹੁਤੇ ਮੁਹੱਬਤ ਹੋਣ ਲੱਗੇ, ਬਸ ਆਪਣੇ ਰਿਸ਼ਤਾ ਜੋੜ ਲਿਆ ਉਹਨਾਂ ਨਾਲ।
ਹੂੰ
ਬਸ ਆਹ ਗੱਲ ਸੀ। ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਇਹਨਾਂ ਬਾਰੇ, ਪਹਿਲਾਂ ਕੁਛ ਨਹੀਂ ਪਤਾ ਸੀ।
ਅੱਛਾ। ਫਿਰ ਹੌਲੀ ਹੌਲੀ ਪਤਾ ਲੱਗਦਾ ਰਿਹਾ।
ਬਸ ਹਾਂ,
ਫਿਰ ਤਾਂ ਤੁਹਾਡਾ ਹੋਰ ਵੀ ਦਿਲ ਜੁੜ ਗਿਆ ਹੋਊਗਾ ਵੀ ਵਿਚਾਰੇ ਦੁਖੀ ਹੈ।
ਬਸ ਹਾਂ।
ਹੂੰ ਚਲੋ ਬਈ, ਬਹੁਤ ਬਹੁਤ ਧੰਨਵਾਦ, ਤੁਸੀਂ ਦੋਵਾਂ ਨੇ ਆਪਦੀ ਕਹਾਣੀ ਦੱਸੀ, ਸਾਡੇ ਨਾਲ ਆਪਣੇ ਵਿਚਾਰ ਸ਼ੇਅਰ ਕਰੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।